ਘਰੋਂ ਸੈਰ ਤੇ ਨਿਕਲੀ ਕੁੜੀ ਖੇਤਾਂ 'ਚੋਂ ਦੇਖੋ ਕਿਹੜੇ ਹਾਲ 'ਚ ਮਿਲੀ। ਮੱਚ ਗਈ ਹਾਹਾਕਾਰ, ਲੋਕਾਂ ਦੇ ਪੈਰਾਂ ਹੇਠਾਂ ਨਿਕਲੀ ਜ਼ਮੀਨ। ਤਾਂ ਕੁੜੀ ਦੀ ਹਾਲਤ ਇਸ ਤਰ੍ਹਾਂ ਸੀਗੀ ਕਿ ਜਾਨਵਰਾਂ ਵੱਲੋਂ ਜਿਹੜੀ ਉਸ ਦੀ ਡੈੱਡ ਬੋਡੀ ਨੂੰ ਖਾ ਲਿੱਤਾ ਗਿਆ ਸੀ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ ਕਿ ਕਿਸ ਤਰ੍ਹਾਂ ਇਸ ਪੂਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ, ਤੁਸੀਂ ਵੀ ਸੁਣੋ।
ਇਹ ਜੀ ਪਿੰਡ ਸਰਦਾਰਗੜ੍ਹ ਦੀ ਇੱਕ ਮਾਈਨਰ 16-17 ਸਾਲ ਦੀ ਲੜਕੀ, ਜਿਹਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਤੁਹਾਡੇ ਕੋਲ, ਤਾਂ 6-7 ਤਰੀਕ ਦੀ ਮਾਂ-ਬਾਪ ਦੇ ਮੁਤਾਬਕ ਸਵੇਰੇ 7 ਵਜੇ ਲੜਕੀ ਜਿਹੜੀ ਹੈਗੀ ਆ ਉਹ ਘਰੋਂ 5:30 6 ਵਜੇ ਸੈਰ ਕਰਨ ਗਈ ਹੈ ਤੇ ਮਾਂ-ਬਾਪ ਨੂੰ ਉਸ ਤੋਂ ਬਾਅਦ ਜਿਹੜਾ ਹੈਗਾ ਸ਼ੱਕ ਹੁੰਦਾ ਵੀ ਸਾਡੀ ਲੜਕੀ ਨੂੰ ਕੋਈ ਇਹਨਾਂ ਦੇ ਪਿੰਡ ਦਾ ਹੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਇਹ ਐਸਸੀ ਜਾਤੀ ਨਾਲ ਸੰਬੰਧ ਰੱਖਦੇ ਆ ਤੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੂਸਰੇ ਘਰ ਦਾ ਇੱਕ ਮੁੰਡਾ ਹੈਗਾ ਵੀ ਉਹਨਾਂ ਨੇ ਇਹਨਾਂ ਨੂੰ ਤੇ ਇੱਕ ਹੋਰ ਨਾਮਲੂਮ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਨੂੰ ਲੜਕੀ ਨੂੰ ਅਗਵਾ ਕੀਤਾ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਜਿਹੜਾ ਨੰਬਰ 150 ਥਾਣਾ ਸਦਰ ਬਠਿੰਡਾ ਮਿਤੀ 8/7/2000 ਜਿਹੜਾ ਹੈਗਾ 25 ਨੂੰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਹੀ ਜਿਹੜਾ ਬੰਦਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਉਹ ਹੁਣ ਪੁਲਿਸ ਰਿਮਾਂਡ ਤੇ ਚੈੱਕ ਕਰ ਰਹੇ ਹਾਂ, ਅਸੀਂ ਅੱਜ ਉਹਦਾ ਰਿਮਾਂਡ ਲੈ ਰਹੇ ਹਾਂ। ਤੇ ਅੱਜ ਹੀ ਸਾਨੂੰ ਇਤਲਾਹ ਮਿਲੀ ਵੀ ਇੱਥੇ ਜਿਹੜੀ ਲੜਕੀ ਦੀ ਬਾਡੀ ਹੈਗੀ ਹੈ ਉਹ ਲੜਕੀ ਦੇ ਪਰਿਵਾਰ ਦੇ ਘਰ ਦੇ ਸਾਹਮਣੇ ਹੀ ਕੋਈ 2-3 ਕਿੱਲੇ ਪਿੱਛੇ ਹੀ ਝੋਨੇ ਦੇ ਵਿੱਚੋਂ ਬਾਡੀ ਮਿਲੀ ਹੈ। ਬਾਡੀ ਕਾਫੀ ਖਾਧੀ ਹੋਈ ਹੈ, ਜਿਵੇਂ ਜਾਨਵਰਾਂ ਨੇ ਜਾਂ ਕੁੱਤਿਆਂ ਨੇ, ਮੈਂ ਕਹਿ ਸਕਦਾ ਵੀ ਉਹ ਕੋਈ ਖਾਧੀ ਹੋਈ ਮਿਲੀ ਹੋਈ ਹੈ। ਅਸੀਂ ਉਹ ਬਾਡੀ ਦਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ ਡਾਕਟਰਾਂ ਦੇ ਬੋਰਡ ਤੋਂ ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚੋਂ ਜਿਸ ਤਰ੍ਹਾਂ ਵੀ ਉਹਦੀ ਅਗਲੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਤੋਂ ਸਖਤੀ ਨਾਲ ਜਿਹੜੀ ਹੈਗੀ ਹੈ ਉਹ ਪੁੱਛਗਿੱਛ ਕਰ ਰਹੇ ਹਾਂ। ਬਾਕੀ ਬੰਦਿਆਂ ਨੂੰ ਵੀ ਅਸੀਂ ਜਿਹੜਾ ਹੈਗਾ ਬੁਲਾ ਕੇ ਤੇ ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਹੈਗੀ ਉਹ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਹੋਰ ਗੱਲ ਹੈ, ਜਿਵੇਂ ਕੋਈ ਗਲੇ ਵਗੈਰਾ ਜਾਂ ਕੋਈ ਸਟ੍ਰੈਚ ਮਾਰਕਸ ਵਗੈਰਾ ਬਾਡੀ ਤੇ ਮਿਲੇ ਜੀ ਆਪਾਂ ਨੂੰ?
ਨਹੀਂ, ਹਲੇ ਦੇਖੋ ਉਹ ਬਾਡੀ ਖਾਧੀ ਹੋਈ ਹੈ। ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਹੈਗੀ ਆ ਤੇ ਉਹਦੇ ਬਾਪ ਨੇ ਜਿਹੜਾ ਲੜਕੀ ਦੀ ਬਾਡੀ ਦੀ ਸ਼ਨਾਖਤ ਵੀ ਕਰ ਲਈ ਹੈ, ਕੱਪੜਿਆਂ ਤੋਂ ਸ਼ਨਾਖਤ ਹੋ ਗਈ ਹੈ, ਉਹਦੀ ਚੱਪਲ ਵੀ ਮਿਲੀ ਹੈ ਇੱਕ ਸਾਨੂੰ, ਉਹ ਉਹਦੇ ਤੋਂ ਸ਼ਨਾਖਤ ਹੋ ਗਈ ਹੈ। ਅਗਲੀ ਜਿਹੜੀ ਕਾਰਵਾਈ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਪਤਾ ਲੱਗ ਸਕਦਾ ਹੈ ਵੀ ਕਾਜ਼ ਆਫ ਡੈਥ ਕੀ ਹੈ, ਉਹਦੇ ਮਰਨ ਦਾ ਕਾਰਨ ਕੀ ਹੈ।
ਹੁਣ ਤੱਕ ਕਿੰਨੇ ਜਾਣੇ ਕਸਟਡੀ 'ਚ ਹੈ ਜੀ?
ਸਾਡੇ ਕੋਲ ਇੱਕ ਦੋਸ਼ੀ ਗ੍ਰਿਫਤਾਰ ਹੈਗਾ, ਬਾਕੀਆਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋਰ ਵੀ ਦੋਸ਼ੀ ਜਿਹੜੇ ਬੁਲਾਏ ਹੋਏ ਨੇ ਅਸੀਂ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਨੂੰ ਸਸਪੈਕਟਡ ਹੈਗੇ ਨੇ। ਇਹ ਜੀ ਪਿੰਡ ਸਰਦਾਰਗੜ੍ਹ ਦੀ ਇੱਕ ਮਾਈਨਰ 16-17 ਸਾਲ ਦੀ ਲੜਕੀ, ਜਿਹਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਤੁਹਾਡੇ ਕੋਲ, ਤਾਂ 6-7 ਤਰੀਕ ਦੀ ਮਾਂ-ਬਾਪ ਦੇ ਮੁਤਾਬਕ ਸਵੇਰੇ 7 ਵਜੇ ਲੜਕੀ ਜਿਹੜੀ ਹੈਗੀ ਆ ਉਹ ਘਰੋਂ 5:30 6 ਵਜੇ ਸੈਰ ਕਰਨ ਗਈ ਹੈ ਤੇ ਮਾਂ-ਬਾਪ ਨੂੰ ਉਸ ਤੋਂ ਬਾਅਦ ਜਿਹੜਾ ਹੈਗਾ ਸ਼ੱਕ ਹੁੰਦਾ ਵੀ ਸਾਡੀ ਲੜਕੀ ਨੂੰ ਕੋਈ ਇਹਨਾਂ ਦੇ ਪਿੰਡ ਦਾ ਹੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਇਹ ਐਸਸੀ ਜਾਤੀ ਨਾਲ ਸੰਬੰਧ ਰੱਖਦੇ ਆ ਤੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੂਸਰੇ ਘਰ ਦਾ ਇੱਕ ਮੁੰਡਾ ਹੈਗਾ ਵੀ ਉਹਨਾਂ ਨੇ ਇਹਨਾਂ ਨੂੰ ਤੇ ਇੱਕ ਹੋਰ ਨਾਮਲੂਮ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਨੂੰ ਲੜਕੀ ਨੂੰ ਅਗਵਾ ਕੀਤਾ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਜਿਹੜਾ ਨੰਬਰ 150 ਥਾਣਾ ਸਦਰ ਬਠਿੰਡਾ ਮਿਤੀ 8/7/2000 ਜਿਹੜਾ ਹੈਗਾ 25 ਨੂੰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਹੀ ਜਿਹੜਾ ਬੰਦਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਉਹ ਹੁਣ ਪੁਲਿਸ ਰਿਮਾਂਡ ਤੇ ਚੈੱਕ ਕਰ ਰਹੇ ਹਾਂ, ਅਸੀਂ ਅੱਜ ਉਹਦਾ ਰਿਮਾਂਡ ਲੈ ਰਹੇ ਹਾਂ। ਤੇ ਅੱਜ ਹੀ ਸਾਨੂੰ ਇਤਲਾਹ ਮਿਲੀ ਵੀ ਇੱਥੇ ਜਿਹੜੀ ਲੜਕੀ ਦੀ ਬਾਡੀ ਹੈਗੀ ਹੈ, ਉਹ ਲੜਕੀ ਦੇ ਪਰਿਵਾਰ ਦੇ ਘਰ ਦੇ ਸਾਹਮਣੇ ਹੀ ਕੋਈ 2-3 ਕਿੱਲੇ ਪਿੱਛੇ ਹੀ ਝੋਨੇ ਦੇ ਵਿੱਚੋਂ ਬਾਡੀ ਮਿਲੀ ਹੈ। ਬਾਡੀ ਕਾਫੀ ਖਾਧੀ ਹੋਈ ਹੈ, ਜਿਵੇਂ ਜਾਨਵਰਾਂ ਨੇ ਜਾਂ ਕੁੱਤਿਆਂ ਨੇ, ਮੈਂ ਕਹਿ ਸਕਦਾ ਵੀ ਉਹ ਕੋਈ ਖਾਧੀ ਹੋਈ ਮਿਲੀ ਹੋਈ ਹੈ। ਅਸੀਂ ਉਹ ਬਾਡੀ ਦਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ ਡਾਕਟਰਾਂ ਦੇ ਬੋਰਡ ਤੋਂ, ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚੋਂ ਜਿਸ ਤਰ੍ਹਾਂ ਵੀ ਉਹਦੀ ਅਗਲੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਤੋਂ ਸਖਤੀ ਨਾਲ ਜਿਹੜੀ ਹੈਗੀ ਹੈ ਉਹ ਪੁੱਛਗਿੱਛ ਕਰ ਰਹੇ ਹਾਂ। ਬਾਕੀ ਬੰਦਿਆਂ ਨੂੰ ਵੀ ਅਸੀਂ ਜਿਹੜਾ ਹੈਗਾ ਬੁਲਾ ਕੇ ਤੇ ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਹੈਗੀ ਉਹ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਹੋਰ ਗੱਲ ਹੈ, ਜਿਵੇਂ ਕੋਈ ਗਲੇ ਵਗੈਰਾ ਜਾਂ ਕੋਈ ਸਟ੍ਰੈਚ ਮਾਰਕਸ ਵਗੈਰਾ ਬਾਡੀ ਤੇ ਮਿਲੇ ਜੀ ਆਪਾਂ ਨੂੰ?
ਨਹੀਂ, ਹਲੇ ਦੇਖੋ ਉਹ ਬਾਡੀ ਖਾਧੀ ਹੋਈ ਹੈ। ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਹੈਗੀ ਆ ਤੇ ਉਹਦੇ ਬਾਪ ਨੇ ਜਿਹੜਾ ਲੜਕੀ ਦੀ ਬਾਡੀ ਦੀ ਸ਼ਨਾਖਤ ਵੀ ਕਰ ਲਈ ਹੈ, ਕੱਪੜਿਆਂ ਤੋਂ ਸ਼ਨਾਖਤ ਹੋ ਗਈ ਹੈ। ਉਹਦੀ ਚੱਪਲ ਵੀ ਮਿਲੀ ਇੱਕ ਸਾਨੂੰ, ਉਹ ਉਹਦੇ ਤੋਂ ਸ਼ਨਾਖਤ ਹੋ ਗਈ ਹੈ। ਅਗਲੀ ਜਿਹੜੀ ਕਾਰਵਾਈ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਪਤਾ ਲੱਗ ਸਕਦਾ ਹੈ ਵੀ ਕਾਜ਼ ਆਫ ਡੈਥ ਕੀ ਹੈ, ਉਹਦੇ ਮਰਨ ਦਾ ਕਾਰਨ ਕੀ ਹੈ।
ਹੁਣ ਤੱਕ ਕਿੰਨੇ ਜਾਣੇ ਕਸਟਡੀ 'ਚ ਹੈ ਜੀ?
ਸਾਡੇ ਕੋਲ ਇੱਕ ਦੋਸ਼ੀ ਗ੍ਰਿਫਤਾਰ ਹੈਗਾ, ਬਾਕੀਆਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋਰ ਵੀ ਦੋਸ਼ੀ ਜਿਹੜੇ ਬੁਲਾਏ ਹੋਏ ਨੇ ਅਸੀਂ, ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਨੂੰ ਸਸਪੈਕਟਡ ਹੈਗੇ ਆ।